ਦਿਨ ਦਿਹਾੜੇ ਆਟਾ ਚੱਕੀ ਤੋਂ ਕਣਕ ਦੀਆਂ ਦੋ ਬੋਰੀਆਂ ਹੀ ਚੋਰੀ ਕਰ ਸ਼ਾਤਰ ਚੋਰ ਹੋਏ ਫਰਾਰ।
ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਦੋ ਤੋੜੇ ਜਿਹੜੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਸਾਰੀ ਘਟਨਾ ਹੋਈ CCTV ਕੈਮਰੇ 'ਚ ਕੈਦ।
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ, ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
police ਸਟੇਸ਼ਨ ਦੀਨਾਨਗਰ ਅਧੀਨ ਪੈਂਦੇ ਪਿੰਡ ਅਖਾਵਾਂ ਵਿਖੇ ਦਿਨ ਦਿਹਾੜੇ ਇੱਕ ਆਟਾ ਚੱਕੀ ਤੋਂ ਦੋ ਸ਼ਾਤਰ ਚੋਰ ਕਣਕ ਦੀਆਂ ਦੋ ਬੋਰੀਆਂ ਚੁੱਕ ਕੇ ਫਰਾਰ ਹੋ ਗਏ, ਪਰ ਇਹ ਸਾਰੀ ਘਟਨਾ ਸੜਕ ਤੇ ਲੱਗੇ CCTV ਕੈਮਰੇ 'ਚ ਕੈਦ ਹੋਈ ਹੈ। ਇਸ ਸੰਬੰਧੀ ਚੱਕੀ ਦੇ ਮਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਜੀ, ਕੀ ਗੱਲਬਾਤ ਹੋਈ ਹੈ?
ਹਾਂਜੀ ਭਾਈ, ਇੱਥੇ ਦੋ ਗੈਸਟ ਆਏ ਘਰ ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਦੋ ਤੋੜੇ ਜਿਹੜੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਠੀਕ ਆ।
ਤੇ ਅਸੀਂ ਕੈਮਰੇ ਚੈੱਕ ਕਰਾਏ ਆ, ਇਸ ਰੋਡ ਤੋਂ ਮੜੀਆਂ ਤੱਕ ਗਏ ਆ। ਹਾਂਜੀ, ਲੰਘ ਕੇ।
ਠੀਕ ਆ।
ਹਾਂਜੀ।
ਭਾਜੀ, police ਕੰਪਲੇਂਟ ਕਰਵਾਤੀ ਤੁਸੀਂ?
ਹਾਂਜੀ ਸਰ, ਕਰਾਤੀ ਜੀ।
ਕੀ ਮੰਗ ਕਰਦੇ ਹੋ?
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ, ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
ਜੀ, ਬਹੁਤ ਬਹੁਤ ਧੰਨਵਾਦ।
ਠੀਕ।
ਦਿਨ ਦਿਹਾੜੇ ਆਟਾ ਚੱਕੀ ਤੋਂ ਕਣਕ ਦੀਆਂ ਦੋ ਬੋਰੀਆਂ ਹੀ ਚੋਰੀ ਕਰ ਸ਼ਾਤਰ ਚੋਰ ਹੋਏ ਫਰਾਰ।
ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਦੋ ਤੋੜੇ ਜਿਹੜੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਸਾਰੀ ਘਟਨਾ ਹੋਈ CCTV ਕੈਮਰੇ 'ਚ ਕੈਦ।
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ, ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
police ਸਟੇਸ਼ਨ ਦੀਨਾਨਗਰ ਅਧੀਨ ਪੈਂਦੇ ਪਿੰਡ ਅਖਾਵਾਂ ਵਿਖੇ ਦਿਨ ਦਿਹਾੜੇ ਇੱਕ ਆਟਾ ਚੱਕੀ ਤੋਂ ਦੋ ਸ਼ਾਤਰ ਚੋਰ ਕਣਕ ਦੀਆਂ ਦੋ ਬੋਰੀਆਂ ਚੁੱਕ ਕੇ ਫਰਾਰ ਹੋ ਗਏ, ਪਰ ਇਹ ਸਾਰੀ ਘਟਨਾ ਸੜਕ ਤੇ ਲੱਗੇ CCTV ਕੈਮਰੇ 'ਚ ਕੈਦ ਹੋਈ ਹੈ। ਇਸ ਸੰਬੰਧੀ ਚੱਕੀ ਦੇ ਮਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਜੀ, ਕੀ ਗੱਲਬਾਤ ਹੋਈ ਹੈ?
ਹਾਂਜੀ ਭਾਈ, ਇੱਥੇ ਦੋ ਗੈਸਟ ਆਏ ਘਰ ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਦੋ ਤੋੜੇ ਜਿਹੜੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਠੀਕ ਆ।
ਤੇ ਅਸੀਂ ਕੈਮਰੇ ਚੈੱਕ ਕਰਾਏ ਆ, ਇਸ ਰੋਡ ਤੋਂ ਮੜੀਆਂ ਤੱਕ ਗਏ ਆ। ਹਾਂਜੀ, ਲੰਘ ਕੇ।
ਠੀਕ ਆ।
ਹਾਂਜੀ।
ਭਾਜੀ, police ਕੰਪਲੇਂਟ ਕਰਵਾਤੀ ਤੁਸੀਂ?
ਹਾਂਜੀ ਸਰ, ਕਰਾਤੀ ਜੀ।
ਕੀ ਮੰਗ ਕਰਦੇ ਹੋ?
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ, ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
ਜੀ, ਬਹੁਤ ਬਹੁਤ ਧੰਨਵਾਦ।
ਠੀਕ।
ਦਿਨ ਦਿਹਾੜੇ ਆਟਾ ਚੱਕੀ ਤੋਂ ਕਣਕ ਦੀਆਂ ਦੋ ਬੋਰੀਆਂ ਹੀ ਚੋਰੀ ਕਰ ਸ਼ਾਤਰ ਚੋਰ ਹੋਏ ਫਰਾਰ।
ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਦੋ ਤੋੜੇ ਜਿਹੜੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਸਾਰੀ ਘਟਨਾ ਹੋਈ CCTV ਕੈਮਰੇ 'ਚ ਕੈਦ।
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ। ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
police ਸਟੇਸ਼ਨ ਦੀਨਾਨਗਰ ਅਧੀਨ ਪੈਂਦੇ ਪਿੰਡ ਅਖਾਵਾਂ ਵਿਖੇ ਦਿਨ ਦਿਹਾੜੇ ਇੱਕ ਆਟਾ ਚੱਕੀ ਤੋਂ ਦੋ ਸ਼ਾਤਰ ਚੋਰ ਕਣਕ ਦੀਆਂ ਦੋ ਬੋਰੀਆਂ ਚੁੱਕ ਕੇ ਫਰਾਰ ਹੋ ਗਏ, ਪਰ ਇਹ ਸਾਰੀ ਘਟਨਾ ਸੜਕ ਤੇ ਲੱਗੇ CCTV ਕੈਮਰੇ 'ਚ ਕੈਦ ਹੋਈ ਹੈ। ਇਸ ਸੰਬੰਧੀ ਚੱਕੀ ਦੇ ਮਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਜੀ, ਕੀ ਗੱਲਬਾਤ ਹੋਈ ਹੈ?
ਹਾਂਜੀ ਭਾਈ, ਇੱਥੇ ਦੋ ਗੈਸਟ ਆਏ ਘਰ ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਤੋਂ ਦੋ ਤੋੜੇ ਜਿਹੜੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਠੀਕ ਆ।
ਤੇ ਅਸੀਂ ਕੈਮਰੇ ਚੈੱਕ ਕਰਾਏ ਆ, ਇਸ ਰੋਡ ਤੋਂ ਇਹ ਮੜੀਆਂ ਤੱਕ ਗਏ ਆ। ਹਾਂਜੀ, ਲੰਘ ਕੇ।
ਠੀਕ ਆ।
ਹਾਂਜੀ।
ਭਾਜੀ, police ਕੰਪਲੇਂਟ ਕਰਵਾਤੀ ਤੁਸੀਂ?
ਹਾਂਜੀ ਸਰ, ਕਰਾਤੀ ਜੀ।
ਕੀ ਮੰਗ ਕਰਦੇ ਹੋ?
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ। ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
ਜੀ, ਬਹੁਤ ਬਹੁਤ ਧੰਨਵਾਦ।
ਠੀਕ।